ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਖਾਲਸਾ ਦਲ ਦੇ ਬਾਨੀ ਹਜ਼ੂਰ ਮਹਾਰਾਜ ਜੀ, ਪੀਰਾਂ ਦੇ ਤਖਤਾਂ ਦੇ ਮਾਲਕ ਸ੍ਰੀ ਮਾਨ ਇੱਕ ਸੌ ਗਿਆਰਾਂ ਸੰਤ ਬਾਬਾ ਬਲਵੰਤ ਸਿੰਘ ਜੀ ਜਦੋਂ ਪਿੰਡ ਚੱਕਰ ਵਿੱਚ ਸੰਤ ਗਿਆਨੀ ਸੰਪੂਰਨ ਸਿੰਘ ਜੀ ਦੇ ਕੋਲ ਰਹਿੰਦੇ ਸਨ, ਪਿੰਡ ਚੱਕਰ ਦੇ ਆਲੇ ਦੁਆਲੇ ਪਿੰਡਾਂ ਵਿੱਚ ਸ੍ਰੀ ਅਖੰਡ ਪਾਠ ਜਾਂ ਆਨੰਦ ਕਾਰਜ ਕਰਾਉਣੇ ਕਾਫੀ ਪਿੰਡਾਂ ਦੇ ਵਿੱਚ ਸੰਤ ਬਾਬਾ ਬਲਵੰਤ ਸਿੰਘ ਜੀ ਦਾ ਜਥਾ ਬੜੀ ਚੜ੍ਹਦੀ ਕਲਾ ਵਾਲਾ ਤੇ ਮਸ਼ਹੂਰ ਜਥਾ ਸੀ। ਦੂਰ ਦੂਰ ਤੱਕ ਪਿੰਡਾਂ ਵਿੱਚੋਂ ਆ ਕੇ ਨਗਰ ਚੱਕਰ ਦੇ ਵਿੱਚ ਸੰਤ ਗਿਆਨੀ ਸੰਪੂਰਨ ਸਿੰਘ ਜੀ ਨੱਤ ਉਹਨਾਂ ਕੋਲੇ ਆ ਕੇ ਬੇਨਤੀ ਕਰ ਦਿੰਦੇ, ਗਿਆਨੀ ਜੀ, ਸਾਡੇ ਗ੍ਰਹਿ ਵਿਖੇ ਸਾਡੀ ਸੁਪੁੱਤਰੀ ਦਾ ਵਿਆਹ ਹੈ, ਉਸਦੇ ਆਨੰਦ ਕਾਰਜ ਤੁਹਾਡੇ ਜਥੇ ਨੇ ਕਰਾਉਣੇ ਨੇ, ਲਈ ਸਾਨੂੰ ਤਰੀਕ ਦੇ ਦਿਓ। ਇਸ ਤਰ੍ਹਾਂ ਇਲਾਕੇ ਵਿੱਚੋਂ ਤਕਰੀਬਨ ਹਾੜ੍ਹ ਦੇ ਮਹੀਨੇ ਤੋਂ ਸਾਉਣ ਦੇ ਮਹੀਨੇ ਤੱਕ ਇਲਾਕੇ ਵਿੱਚ ਪੱਚੀ ਆਨੰਦ ਕਾਰਜਾਂ ਦੇ ਸਮਾਗਮ ਸੰਤ ਬਾਬਾ ਬਲਵੰਤ ਸਿੰਘ ਜੀ ਜਥੇ ਨੂੰ ਆਪਦੇ ਨੂੰ ਨਾਲ ਲਿਜਾ ਕੇ ਆਨੰਦ ਕਾਰਜ ਕਰਾਉਂਦੇ ਅਤੇ ਇਹਨਾਂ ਦਿਨਾਂ ਦੇ ਵਿੱਚ ਤਿੰਨ ਚਾਰ ਅਖੰਡ ਪਾਠ ਸੀ ਆਲੇ ਦੁਆਲੇ ਨਗਰਾਂ ਵਿੱਚ, ਜਿਵੇਂ ਹਠੂਰ, ਤੇ ਮੀਨੀਆਂ ਤੇ ਬੋਡੇ, ਇੱਕ ਨੰਗਲ, ਇਹਨਾਂ ਚਾਰ ਪਿੰਡਾਂ ਦੇ ਵਿੱਚ ਅਖੰਡ ਪਾਠ ਵੀ ਹਾੜ੍ਹ ਦੇ ਮਹੀਨੇ ਕੀਤੇ। ਉੱਥੇ ਸੰਤ ਬਾਬਾ ਬਲਵੰਤ ਸਿੰਘ ਜੀ ਜਥਾ ਲੈ ਕੇ ਜਾਂਦੇ, ਕਿਉਂਕਿ ਸੰਤ ਗਿਆਨੀ ਸੰਪੂਰਨ ਸਿੰਘ ਜੀ ਸਿਰਫ ਭੋਗ ਤੇ ਆਉਂਦੇ, ਬਾਕੀ ਸਾਰਾ ਸਮਾਗਮ ਆਪ ਕਰਦੇ, ਨਾਲੇ ਰੌਲਾ ਲਾਉਂਦੇ, ਨਾਲੇ ਸ਼ਾਮ ਨੂੰ ਕੀਰਤਨ ਕਰਦੇ। ਬੜਾ ਜ਼ੋਰ ਸ਼ੋਰ ਦੇ ਨਾਲ ਡੇਢ ਦੋ ਘੰਟੇ ਸਾਖੀਆਂ ਸੁਣਾ ਕੇ ਬਾਬਾ ਜੀ ਕੀਰਤਨ ਕਰਦੇ ਸਨ। ਇਸ ਤਰ੍ਹਾਂ ਸੰਤ ਬਾਬਾ ਬਲਵੰਤ ਸਿੰਘ ਜੀ ਦੀ ਇਲਾਕੇ ਵਿੱਚ ਬਹੁਤ ਹੀ ਚੜ੍ਹਦੀ ਕਲਾ ਹੋ ਗਈ। ਹਰ ਇੱਕ ਜਿਹੜਾ ਵੀ ਕੇਰਾਂ ਸੁਣ ਲੈਂਦਾ ਸੀ, ਚਾਹੇ ਆਨੰਦ ਕਾਰਜ ਕਰਾਉਂਦੇ ਜਾਂ ਅਖੰਡ ਪਾਠ ਦੇ ਭੋਗ ਤੇ ਜਾਂ ਸ਼ਾਮ ਨੂੰ ਕੀਰਤਨ ਕਰਦੇ, ਜਿਹੜਾ ਵੀ ਸੁਣ ਲੈਂਦਾ ਸੀ ਉਹ ਮਨ ਦੇ ਵਿੱਚ ਇਹੀ ਧਾਰ ਲੈਂਦਾ ਸੀ ਵੀ ਜਦੋਂ ਵੀ ਕੋਈ ਘਰ ਦੇ ਵਿੱਚ ਸਤਿਗੁਰੂ ਜੀ ਕਿਰਪਾ ਕਰ ਦੇਣ, ਸਮਾਗਮ ਕਰਵਾਈਏ ਤਾਂ ਅਸੀਂ ਇਸੇ ਜਥੇ ਤੋਂ ਕਰਵਾਵਾਂਗੇ। ਇੰਨੀ ਬਾਬਾ ਜੀਆਂ ਦੀ ਚੜ੍ਹਤ ਸੀ ਉਸ ਇਲਾਕੇ ਵਿੱਚ। ਇੱਕ ਮਹੀਨਾ ਬਹੁਤ ਜ਼ਿਆਦਾ ਸਮਾਗਮਾਂ ਦਾ ਜ਼ੋਰ ਰਿਹਾ। ਫਿਰ ਸਾਵਣ ਦਾ ਮਹੀਨਾ ਆਇਆ, ਫਿਰ ਇਹ ਸਾਰਾ ਤਕਰੀਬਨ ਮਹੀਨਾ ਇੱਕ ਦੋ ਅਖੰਡ ਪਾਠ ਆਏ, ਉਹ ਵੀ ਜਿਵੇਂ ਬਿਲਾਸਪੁਰ ਜਾਂ ਠੂਰ। ਬਾਕੀ ਸਾਰੇ ਸਮਾਗਮ ਆਪਦੇ ਸਥਾਨ ਤੇ ਕਰਦੇ ਰਹੇ। ਆਪ ਵੀ ਬਾਬਾ ਜੀ ਸੰਤ ਖਾਲਸਾ ਦਲ ਦੇ ਬਾਨੀ ਹਜੂਰ ਮਹਾਰਾਜ, ਕਿਉਂਕਿ ਸੰਤ ਗਿਆਨੀ ਸੰਪੂਰਨ ਸਿੰਘ ਜੀ ਹਾਰਮੋਨੀਅਮ ਦੇ ਵੀ ਧਨੀ ਸਨ। ਉਹਨਾਂ ਕੋਲੋਂ ਵੀ ਸੰਤ ਖਾਲਸਾ ਦਲ ਦੇ ਬਾਨੀ ਹਜ਼ੂਰ ਮਹਾਰਾਜ ਜਥੇਦਾਰ ਬਾਬਾ ਬਲਵੰਤ ਸਿੰਘ ਜੀ ਨੇ ਵੀ ਕਾਫੀ ਕੁਛ ਗਿਆਨੀ ਸੰਪੂਰਨ ਸਿੰਘ ਜੀ ਕੋਲੋਂ ਵੀ ਕੀਰਤਨ ਦਾ ਵੀ ਆਨੰਦ ਮਾਣਦੇ ਰਹੇ। ਇਸ ਤਰ੍ਹਾਂ ਸਮਾਂ ਬਹੁਤ ਪਿਆਰ ਦੇ ਨਾਲ ਗਿਆਨੀਆਂ ਕੋਲੇ ਪਿੰਡ ਚੱਕਰ ਦੇ ਵਿੱਚ ਬਾਬਾ ਜੀਆਂ ਦਾ ਬਹੁਤ ਪਿਆਰ ਸੀ। ਕਈ ਘਰ ਸਨ ਜਿਹੜੇ ਰੋੜੇਵਾਲ ਵੀ ਜਾਂਦੇ ਰਹੇ ਨੇ, ਉਹਨਾਂ ਦੇ ਨਾਮ ਵੀ ਅੱਗੇ ਆਉਣਗੇ। ਉਹ ਘਰਾਂ ਦੇ ਵਿੱਚ ਵੀ ਬਾਬਾ ਜੀਆਂ ਦਾ ਬਹੁਤ ਸਤਿਕਾਰ ਕਰਦੇ ਸਨ। ਸਮਾਗਮ ਤੋਂ ਬਗੈਰ ਵੀ ਕਈ ਵਾਰੀ ਆਪਦੇ ਘਰੇ ਪਿਆਰ ਦੇ ਵਿੱਚ ਬੁਲਾ ਲੈਂਦੇ, ਕਿਸੇ ਨੇ ਪ੍ਰਸ਼ਾਦਾ ਛਕਾਉਣਾ, ਕਿਸੇ ਨੇ ਕਹਿਣਾ ਲਿਆਓ ਭਾਈ ਬਲਵੰਤ ਸਿੰਘ ਜੀ ਨੂੰ, ਸੰਤਾਂ ਨੂੰ ਲੈ ਆਓ, ਨਾਲੇ ਜਲ ਪਾਣੀ ਛਕ ਜਾਣਗੇ। ਇਸ ਤਰ੍ਹਾਂ ਮਾਇਆ ਦੀ ਵੀ ਸੇਵਾ ਕਰਦੇ ਸੀ, ਪਰ ਪਿਆਰ ਬਹੁਤ ਕਰਦੇ ਸੀ। ਇਸ ਤਰ੍ਹਾਂ ਬਾਬਾ ਜੀਆਂ ਨੇ ਪਿੰਡ ਵਿੱਚ ਵੀ ਬਹੁਤ ਪਿਆਰ ਬਣਿਆ ਹੋਇਆ ਸੀ। ਤੋਂ ਫਿਰ ਬਾਬਾ ਜੀਆਂ ਦਾ ਜਿਹੜਾ ਲਾਂਗਰੀ ਸੀ ਨਾ ਉੱਤੇ ਰੱਖਿਆ ਹੋਇਆ, ਉਹਦੀ ਕਿਸੇ ਪਾਠੀ ਦੇ ਨਾਲ ਇਸੀ ਕੋਈ ਉਤਰਾਅ ਚੜ੍ਹਾਅ ਵਾਲੀ ਆਪਸ ਵਿੱਚ ਹੀ ਬਹਿਸ ਹੋ ਗਈ ਤੇ ਕੁਛ ਕਮੇਟੀ ਵਾਲਿਆਂ ਨੇ ਉਹਨਾਂ ਦੇ ਉੱਤੇ ਥੋੜ੍ਹਾ ਜਿਹਾ ਸ਼ਿਕੰਜਾ ਕੱਸ ਦਿੱਤਾ। ਉਹ ਲਾਂਗਰੀ ਨੂੰ ਚੱਕਰ ਤੋਂ ਜਾਣਾ ਪਿਆ। ਉਹ ਵਿਚਾਰਾ ਹੌਲੀ ਹੌਲੀ ਕਿੱਥੇ ਪਹੁੰਚਿਆ, ਧਰਮਸਰ ਰਾੜਾ ਸਾਹਿਬ ਵਿਖੇ ਸੰਤ ਬਾਬਾ ਈਸਰ ਸਿੰਘ ਜੀਆਂ ਦੇ ਸਥਾਨ ਉੱਤੇ ਪਹੁੰਚ ਗਿਆ। ਉੱਥੇ ਸੇਵਾ ਕਰਦਾ ਸੀ।
ਇੱਕ ਦਿਨ ਬੈਠਾ ਲੰਗਰ ਦੇ ਵਿੱਚ ਪ੍ਰਸ਼ਾਦਾ ਸੰਗਤ ਛਕਦੀ ਸੀ, ਉਹ ਬੈਠਾ ਕਹਿ ਰਿਹਾ ਸੀ, ਭਾਈ ਜਿਹੜਾ ਪਿੰਡ ਚੱਕਰ ਦੇ ਵਿੱਚ ਮੈਂ ਉੱਥੇ ਰਹਿੰਦਾ ਸੀ ਲੰਗਰ 'ਚ, ਮੈਂ ਉੱਥੇ ਸੇਵਾ ਕਰਦਾ ਸੀ, ਉੱਥੇ ਇੱਕ ਭਾਈ ਬਲਵੰਤ ਸਿੰਘ ਜੀ ਹੈ, ਉਹ ਸੰਤ ਗਿਆਨੀ ਸੰਪੂਰਨ ਸਿੰਘ ਜੀ ਦਾ ਜਥੇਦਾਰ ਬਣਾਇਆ ਹੋਇਆ। ਉਹਦਾ ਕੀਰਤਨ ਕੀਰਤਨ ਦੀ ਬੜੀ ਚੜ੍ਹਾਈ ਹੈ ਉਹਨਾਂ ਦੀ, ਬੋਲ ਬਹੁਤ ਵੱਡਾ ਹੈ। ਜਦੋਂ ਕੀਰਤਨ ਕਰਦੇ ਨੇ ਧਰਤੀ ਹਿੱਲਣ ਲਾ ਦਿੰਦੇ ਨੇ, ਐਡਾ ਬੋਲ ਹੈ, ਇੰਨੇ ਜ਼ੋਰ ਸ਼ੋਰ ਨਾਲ ਕੀਰਤਨ ਕਰਦੇ ਨੇ। ਉਹਨਾਂ ਦਾ ਪਿੰਡ ਇੱਧਰ ਹੀ ਹੈ, ਸਿਉੜਾ ਪਿੰਡ ਹੈ ਉਹਨਾਂ ਦਾ, ਮਲੌਦ ਕੋਲੇ ਦੱਸਦੇ ਨੇ। ਉਸਨੇ ਜਦ ਆਹ ਗੱਲ ਕਹੀ ਤਾਂ ਕੋਈ ਸੰਗਤ ਸਿਉੜੇ ਤੋਂ ਵੀ ਆਈ ਹੋਈ ਸੀ ਉੱਥੇ ਸੰਤ ਬਾਬਾ ਜੀਆਂ ਦੇ ਦਰਸ਼ਨ ਕਰਨ। ਉਹਨਾਂ ਨੇ ਫੇਰ ਪੁੱਛਿਆ, ਭਾਈ ਇਹ ਪਿੰਡ ਕਿੱਥੇ ਹੈ? ਕਹਿਣ ਲੱਗਿਆ, ਜਗਰਾਵਾਂ ਦੇ ਲਵੇ ਹੀ ਹੈ। ਜੇ ਜਗਰਾਵਾਂ ਤੋਂ ਅਠੂਰ ਨੂੰ ਜਾਈਏ ਤਾਂ ਚਾਹੇ ਮਾਣੂਕੇ ਉਤਰ ਕੇ ਜਾ ਸਕਦੇ ਨੇ ਜਾਂ ਫਿਰ ਲੱਖੇ ਪਿੰਡ ਤੋਂ। ਲੱਖੇ ਪਿੰਡ ਤੋਂ ਨੇੜੇ ਪੈਂਦਾ, ਉੱਥੇ ਇੱਕੋ ਹੀ ਬੱਸ ਚੱਲਦੀ ਹੈ, ਸੁਬਾਹ ਜਗਰਾਵਾਂ ਤੋਂ ਜਾਂਦੀ ਹੈ, ਸ਼ਾਮ ਨੂੰ ਬਰਨਾਲਿਓਂ ਮੁੜ ਆਉਂਦੀ ਹੈ। ਉਹ ਪਿੰਡ ਉੱਥੇ ਉਤਰ ਕੇ ਫੇਰ ਚੱਕਰ ਪਿੰਡ ਆਉਂਦਾ। ਉਹ ਚੱਕਰ ਪਿੰਡ ਗੁਰਦੁਆਰੇ ਦੇ ਗੁਰੂ ਸਰਸ ਵਿਖੇ ਰਹਿੰਦੇ ਨੇ। ਇਹ ਕਹਿ ਕੇ ਸਿਉੜਾ ਸਾਹਿਬ ਵਾਲੇ ਸੰਗਤ ਨੇ ਆ ਕੇ ਸਿਉੜੇ ਸਾਹਿਬ ਆਏ, ਆ ਕੇ ਕਹਿੰਦੇ ਵੀ ਇਹਨਾਂ ਦਾ ਸਾਧੂ ਸਿੰਘ ਦਾ ਮੁੰਡਾ ਵੀ ਨਾਂ ਬਲਵੰਤ ਸਿੰਘ ਸੀਗਾ ਉਹਦਾ, ਉਹ ਜਿਹੜਾ ਇੱਥੇ ਆਉਂਦਾ ਨਹੀਂ ਹੈਗਾ, ਉਹ ਇੱਥੇ ਵੀ ਆਪਣੇ ਕੀਰਤਨ ਤਾਂ ਕਰਦਾ ਹੀ ਸੀਗਾ, ਹੋ ਸਕਦਾ ਉਹੀ ਨਾ ਹੋਵੇ। ਉਹਨਾਂ ਨੂੰ ਦੱਸਣਾ ਚਾਹੀਦਾ ਆਪਾਂ ਜਾ ਕੇ। ਉਹਨਾਂ ਨੇ ਜਾ ਕੇ, ਦੋ ਸਿੰਘਾਂ ਨੇ ਜਾ ਕੇ ਦੱਸ ਦਿੱਤਾ ਘਰੇ। ਘਰੇ ਮਾਤਾ ਜੀ ਸਨ, ਮਾਤਾ ਹਰਨਾਮ ਕੌਰ ਜੀ, ਭਾਗਾਂ ਵਾਲੀ ਸੀ, ਜਿਹਦੀ ਕੁੱਖ ਨੂੰ ਸੰਤ ਬਾਬਾ ਬਲਵੰਤ ਸਿੰਘ ਜੀ ਨੇ ਭਾਗ ਲਾਏ। ਉਹਨਾਂ ਨੂੰ ਕਹਿਣ ਲੱਗੇ, ਅੱਜ ਅਸੀਂ ਰਾੜਾ ਸਾਹਿਬ ਤੋਂ ਸੁਣ ਕੇ ਆਏ ਹਾਂ, ਇੱਕ ਭਾਈ ਬਲਵੰਤ ਸਿੰਘ ਹੈ, ਸਿਉੜਾ ਪਿੰਡ ਆ ਉਹਦਾ, ਉਹ ਬੜਾ ਕੀਰਤਨ ਕਰਦਾ ਹੈ, ਉਹ ਅੱਜ ਕੱਲ੍ਹ ਚਕਰ ਰਹਿੰਦਾ ਹੈ। ਮਾਤਾ ਜੀ ਤਾਂ ਇਤਨੇ ਖੁਸ਼ ਹੋ ਗਏ, ਉਹਨਾਂ ਦਾ ਧਰਤੀ ਦੇ ਨਾਲ ਪੈਰ ਨਹੀਂ ਸੀ ਲੱਗਦਾ, ਬਹੁਤ ਖੁਸ਼ ਹੋ ਗਏ, ਇੰਨੇ ਖੁਸ਼ ਹੋ ਗਏ। ਉਹ ਐਂ ਕਹੇ ਕਿ ਜਿਨ੍ਹਾਂ ਨੇ ਸੁਨੇਹਾ ਮੈਨੂੰ ਦਿੱਤਾ ਹੈ, ਇਹਨਾਂ ਨੂੰ ਮੈਂ ਕਿੱਥੇ ਬਿਠਾਵਾਂ, ਇਹਨਾਂ ਨੂੰ ਕੀ ਖਵਾਵਾਂ ਪਿਆਵਾਂ। ਇਸ ਤਰ੍ਹਾਂ ਮਾਤਾ ਜੀ ਬਹੁਤ ਖੁਸ਼ ਹੋ ਗਏ, ਕਹਿਣ ਲੱਗੇ, ਭਾਈ ਤੁਹਾਡਾ ਮੁਖ ਭਾਗਾਂ ਵਾਲਾ, ਮਹਾਰਾਜ ਤੁਹਾਡੇ ਦਿਨ ਦੂਣੀ ਰਾਤ ਚੌਗੁਣੀ ਤਰੱਕੀ ਬਖਸ਼ਿਸ਼ ਕਰੇ, ਚੜ੍ਹਦੀਆਂ ਕਲਾਂ ਤੁਹਾਡੇ ਪਰਿਵਾਰ ਦੇ ਹੋਣ, ਜਿਨ੍ਹਾਂ ਨੇ ਆ ਕੇ ਇੰਨਾ ਖੁਸ਼ੀਆਂ ਭਰਿਆ ਮੈਨੂੰ ਸੁਨੇਹਾ ਦਿੱਤਾ ਹੈ। ਇਸ ਤਰ੍ਹਾਂ ਮਾਤਾ ਜੀ ਨੇ ਉਹਨਾਂ ਦਾ ਬਹੁਤ ਸਤਿਕਾਰ ਕੀਤਾ ਹੈ। ਉਹ ਅੱਜ ਦੀ ਇਹ ਸਦਾ ਕਥਾ ਸਮਾਪਤ ਹੈ, ਕੱਲ੍ਹ ਨੂੰ ਅੱਗੇ ਸਰਵਣ ਕਰ ਲੈਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।